ਜੇ ਉਹ ਪਿਛਲੀ ਮਨ ਜੋ ਹੋਇਆ ਉਹਦੇ ਕਰਕੇ ਫਿਰ ਦੁਬਾਰਾ ਕਰਨੀ ਪਈ। ਇਹ ਹੁਣ ਸਾਰੇ ਪੰਥ ਦੀਆਂ ਅਸੀਸਾਂ ਮਿਲ ਗਈਆਂ, ਨਿਹੰਗ ਸਿੰਘ, ਭੁਝੰਗ ਸਿੰਘ ਸਭ ਨਾਲ ਖੜੇ ਆ। ਜੇ ਕੁਝ ਸਿੰਘ ਹੈਗੇ ਵੀ ਉਹ ਵੀ ਮਹਾਰਾਜ ਕਿਰਪਾ ਕਰੇਗਾ, ਸਾਰੇ ਆ ਜਾਣਗੇ। ਗੁਰੂ ਕੀ ਕਲਾ ਵਰਤੇਗੀ। ਗੁਰੂ ਸਾਹਿਬ ਦੀਆਂ ਬਹੁਤ ਵੱਡੀਆਂ ਮਿਹਰਾਂ ਨੇ। ਕਲਗੀਆਂ ਵਾਲਾ ਪਾਤਸ਼ਾਹ ਹਾਜ਼ਰ ਨਾਜ਼ਰ ਆ। ਅੱਜ ਸਮੁੱਚੇ ਪੰਥ ਵੱਲੋਂ ਇੱਥੇ ਇਕੱਤਰਿਤ ਹੋ ਕੇ ਬੁੱਢਾ ਦਲ, ਤਰਨਾ ਦਲ, ਬਿਧੀ ਚੰਦੀਏ ਮਹਾਂਪੁਰਖ, ਫਿਰ ਜਿੰਨੇ ਵੀ ਮਹਾਰਾਜ ਦੇ ਤਰਨਾ ਦਲ, ਰੰਗਰੇਟੀਆਂ ਫੌਜਾਂ, ਉਹ ਸਭ ਹਾਜ਼ਰ ਹੋਏ। ਅੱਜ ਦੇਸਾਂ ਪਰਦੇਸਾਂ ਚੋਂ ਵੀ, ਆਂਢੋਂ ਗਵਾਂਢੋਂ ਵੀ, ਸੈਂਟਰ ਤੋਂ ਵੀ, ਇੱਧਰੋਂ ਉੱਧਰੋਂ ਵੀ, ਚਾਰ ਚਫੇਰਿਓਂ ਸਾਨੂੰ ਚੁਣੌਤੀਆਂ ਹੀ ਆ। ਉਹ ਵੀ ਸਾਡੇ ਮਖੌਲ ਹੀ ਉਡਾਉਂਦੇ ਪਏ, ਚਾਰ ਸਿੱਖ ਨਹੀਂ ਇਕੱਠੇ ਹੋ ਕੇ ਬਹਿ ਸਕਦੇ। ਜੇ ਅਸੀਂ ਇਕੱਠੇ ਹੋ ਕੇ ਤੁਰਾਂਗੇ, ਅਸੀਂ ਕੀ ਨਹੀਂ ਲੈ ਸਕਦੇ? ਪੰਜਾਬ ਨੂੰ ਅੱਜ ਬਹੁਤ ਲੋੜ ਆ। ਪੰਜਾਬ ਹੜ੍ਹਾਂ ਦੀ ਮਾਰ ਹੇਠ ਆ, ਪੰਜਾਬ ਰੁੜ ਰਿਹਾ, ਪੰਜਾਬ ਕੋਈ ਕਿਤੇ ਨਸ਼ਿਆਂ ਵਿੱਚ ਰੁੜ ਰਿਹਾ, ਕਿਤੇ ਉਹ ਵੇਖੋ ਜਾ ਕੇ ਉਹਨਾਂ ਘਰਾਂ ਦੇ ਹਾਲ ਦੇਖ ਥੋੜੇ ਹੁੰਦੇ, ਕੰਨਿਆਂ ਕਾਨਿਆਂ ਦੀਆਂ ਛੱਤਾਂ ਉਹ ਵੀ ਢਹਿ ਗਈਆਂ। ਜਿਹੜਾ ਪੰਥ ਲਈ ਮਰ ਮਿਟਣ ਨੂੰ ਵੀ ਤਿਆਰ ਹੁੰਦਾ, ਉਹ ਮਰ ਕੇ ਵੀ ਨਹੀਂ ਮਰਦਾ, ਤੇ ਜਿਹੜਾ ਰੋਜ਼ ਮਰਨੇ ਤੋਂ ਡਰਦਾ, ਉਹ ਦਿਹਾੜੀ ਸੌ ਵਾਰੀ ਮਰਦਾ। ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਨੂੰ ਐਵੇਂ ਨਹੀਂ ਦੁਨੀਆ ਅੱਜ ਵੀ ਯਾਦ ਕਰਦੀ। ਅੱਜ ਵੀ ਉਹਨਾਂ ਦੀਆਂ ਯਾਦਾਂ ਕਾਇਮ ਨੇ ਤੇ ਅੱਜ ਵੀ ਮਹਾਰਾਜ ਕਿਰਪਾ ਕਰੇ ਪੰਥ ਦੀਆਂ ਗੂੰਜਾਂ ਪੈਂਦੀਆਂ ਤੇ ਪੈਂਦੀਆਂ ਹੀ ਰਹਿਣ। ਆ ਸੋਚਿਆ ਸੀ ਉਹ ਗਾਇਕ ਵਿਚਾਰਾ, ਉਹਦੇ ਕੋਲ ਕਿੰਨਾ ਪੈਸਾ ਆਇਆ, ਉਹ ਸ਼ੌਕ ਹੀ ਉਹਦਾ ਦੁਸ਼ਮਣ ਬਣ ਗਿਆ ਜਾਂ ਆਪਣੀ ਉਹਦੇ ਦੁਸ਼ਮਣ ਬਣ ਗਏ। ਬੜਾ ਕੁਝ ਨਿਕਲਣ ਨੂੰ ਸੁਣਨ ਨੂੰ ਮਿਲ ਰਿਹਾ। ਜੇ ਉਹ ਪਿਛਲੀ ਮਨ ਜੋ ਹੋਇਆ ਉਹਦੇ ਕਰਕੇ ਫਿਰ ਦੁਬਾਰਾ ਕਰਨੀ ਪਈ। ਇਹ ਹੁਣ ਸਾਰੇ ਪੰਥ ਦੀਆਂ ਅਸੀਸਾਂ ਮਿਲ ਗਈਆਂ, ਨਿਹੰਗ ਸਿੰਘ, ਭੁਝੰਗ ਸਿੰਘ ਸਭ ਨਾਲ ਖੜੇ ਆ। ਜੇ ਕੁਝ ਸਿੰਘ ਹੈਗੇ ਵੀ ਉਹ ਵੀ ਮਹਾਰਾਜ ਕਿਰਪਾ ਕਰੇਗਾ, ਸਾਰੇ ਆ ਜਾਣਗੇ। ਗੁਰੂ ਕੀ ਕਲਾ ਵਰਤੇਗੀ। ਗੁਰੂ ਸਾਹਿਬ ਦੀਆਂ ਬਹੁਤ ਵੱਡੀਆਂ ਮਿਹਰਾਂ ਨੇ। ਕਲਗੀਆਂ ਵਾਲਾ ਪਾਤਸ਼ਾਹ ਹਾਜ਼ਰ ਨਾਜ਼ਰ ਆ। ਅੱਜ ਸਮੁੱਚੇ ਪੰਥ ਵੱਲੋਂ ਇੱਥੇ ਇਕੱਤਰਿਤ ਹੋ ਕੇ ਬੁੱਢਾ ਦਲ, ਤਰਨਾ ਦਲ, ਬਿਧੀ ਚੰਦੀਏ ਮਹਾਂਪੁਰਖ, ਫਿਰ ਜਿੰਨੇ ਵੀ ਮਹਾਰਾਜ ਦੇ ਤਰਨਾ ਦਲ, ਰੰਗਰੇਟੀਆਂ ਫੌਜਾਂ, ਉਹ ਸਭ ਹਾਜ਼ਰ ਹੋਏ। ਰੰਗਰੇਟੇ ਗੁਰੂ ਕੇ ਬੇਟੇ, ਫਿਰ ਨਿਰਮਲੇ ਗੁਰੂ ਸਾਹਿਬ ਦਾ ਨਿਰਮਲ ਪੰਥ, ਉਦਾਸੀਨ ਭੇਖ ਵਾਲੇ ਮਹਾਂਪੁਰਖ, ਫਿਰ ਆਪਣੇ ਸੇਵਾ ਪੰਥੀ ਸਹਿਜਧਾਰੀ। ਬਹੁਤ ਵੱਡੀ ਖੁਸ਼ੀ ਹੋਈ ਆ। ਵੇਖੋ ਏਕੇ ਦੇ ਵਿੱਚ ਹੀ ਬਰਕਤਾਂ। ਮਹਾਰਾਜ ਦਾ ਵੀ ਹੁਕਮ ਹੈ ਆਪਾਂ ਨੂੰ ਹੋਇਆ ਇਕੱਤਰ, ਮਿਲੋ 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 ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੈ ਹੋਵੋ ਜੋਰੀ, ਗੁਰਮੁਖ ਬੈਸੋ ਸਭਾ ਵਿਛਾਏ। ਇਹ ਅੱਜ ਦਾ ਯੁੱਗ ਆ ਨਾ, ਦੇਖੋ ਆਪਾਂ ਨੂੰ ਹੋਰ ਹੀ ਚੁਣੌਤੀਆਂ ਬਹੁਤ ਆ, ਕਿਤੇ ਧਰਮ ਪਰਿਵਰਤਨ ਦੀਆਂ ਚੁਣੌਤੀਆਂ, ਕਿਤੇ ਜੋ ਮਾਰ ਮਰਾਈਆ ਬੇਲੋੜਾ ਜਿਹਾ, ਐਵੇਂ ਇੰਨੀ ਈਰਖਾ ਵੱਧ ਗਈ ਆ। ਜੇ ਅਸੀਂ ਇਕੱਠੇ ਹੋ ਕੇ ਕੋਈ ਪੈਗਾਮ ਦੇਵਾਂਗੇ, ਕੋਈ ਸੁਨੇਹਾ ਦੇਵਾਂਗੇ, ਤਖਤ ਸਾਹਿਬਾਨਾਂ ਤੋਂ ਕੋਈ ਵਧੀਆ ਸਾਡਾ ਫਰਮਾਨ ਜਾਰੀ ਹੋਏਗਾ। ਜੇ ਆਪਸ ਵਿੱਚ ਹੀ ਉਲਝੇ ਰਹੇ ਤਾਂ ਕੀ ਕਰਾਂਗੇ? ਇਹ ਸਮਾਂ ਮੰਗ ਨਹੀਂ ਕਰਦਾ ਇਕੱਤਰਤਾ। ਵੇਖੋ ਆ ਹੁਣ ਪੰਜ ਉਂਗਲਾਂ ਕੱਲੀ ਮਾਰੋ ਕੁਝ ਨਹੀਂ ਕਰਦੀਆਂ, ਪੰਜ ਦੀ ਯੂਨਿਟੀ ਬਹੁਤ ਵੱਡੀ ਸ਼ਕਤੀ ਆ। ਅੱਜ ਦੇਸਾਂ ਪਰਦੇਸਾਂ ਚੋਂ ਵੀ, ਆਂਢੋਂ ਗਵਾਂਢੋਂ ਵੀ, ਸੈਂਟਰ ਤੋਂ ਵੀ, ਇੱਧਰੋਂ ਉੱਧਰੋਂ ਵੀ, ਚਾਰ ਚਫੇਰਿਓਂ ਸਾਨੂੰ ਚੁਣੌਤੀਆਂ ਹੀ ਆ। ਉਹ ਵੀ ਸਾਡੇ ਮਖੌਲ ਹੀ ਉਡਾਉਂਦੇ ਪਏ, ਚਾਰ ਸਿੱਖ ਨਹੀਂ ਇਕੱਠੇ ਹੋ ਕੇ ਬਹਿ ਸਕਦੇ। ਜੇ ਅਸੀਂ ਇਕੱਠੇ ਹੋ ਕੇ ਤੁਰਾਂਗੇ, ਅਸੀਂ ਕੀ ਨਹੀਂ ਲੈ ਸਕਦੇ?
ਪੰਜਾਬ ਨੂੰ ਅੱਜ ਬਹੁਤ ਲੋੜ ਆ। ਪੰਜਾਬ ਹੜ੍ਹਾਂ ਦੀ ਮਾਰ ਹੇਠ ਆ, ਪੰਜਾਬ ਰੁੜ ਰਿਹਾ, ਪੰਜਾਬ ਕੋਈ ਕਿਤੇ ਨਸ਼ਿਆਂ ਵਿੱਚ ਰੁੜ ਰਿਹਾ, ਕਿਤੇ ਉਹ ਵੇਖੋ ਜਾ ਕੇ ਉਹਨਾਂ ਘਰਾਂ ਦੇ ਹਾਲ ਦੇਖ ਥੋੜੇ ਹੁੰਦੇ, ਕੰਨਿਆਂ ਕਾਨਿਆਂ ਦੀਆਂ ਛੱਤਾਂ ਉਹ ਵੀ ਢਹਿ ਗਈਆਂ। ਉਹ ਆਪ ਹੀ ਗੁਰੂ ਕੇ ਸਿੱਖ ਜਾ ਜਾ ਕੇ ਬਣਾ ਰਹੇ ਆ, ਕਰ ਰਹੇ ਆ। ਪਰ ਜੇ ਆਪਾਂ ਇਕੱਠੇ ਹੋ ਕੇ ਤੁਰੀਏ ਸਰਕਾਰਾਂ ਤੋਂ ਆਪਾਂ ਫੇਰ ਹੀ ਕੁਝ ਲੈ ਸਕਦੇ ਆ। ਨਾਲੇ ਸ਼ਤਾਬਦੀ ਸਾਢੇ ਤਿੰਨ ਸੌ ਸਾਲਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਅਸੀਂ ਦੁਨੀਆ ਤੇ ਆਏ ਕੀ ਕਰਨ ਵਾਸਤੇ? ਲੜਨ ਭਿੜਨ ਵਾਸਤੇ ਸਿੱਖ ਪੈਦਾ ਕੀਤੇ ਸੀ। ਮਹਾਰਾਜ ਨੇ ਸਾਨੂੰ ਬਰਕਤਾਂ, ਬਖਸ਼ਿਸ਼ਾਂ, ਰਹਿਮਤਾਂ ਸਭ ਕੁਝ ਦਿੱਤਾ। ਇੱਥੇ ਹੀ ਅਨੰਦਪੁਰ ਸਾਹਿਬ ਹੀ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕੋਈ ਘੋੜੇ ਤੇ ਨਹੀਂ ਚੜ੍ਹ ਸਕਦਾ। ਮਹਾਰਾਜ ਨੇ ਕਹਿੰਦੇ ਦੋ ਦੋ ਤੇ ਚੌਂ ਚੌਂ ਤੇ ਚੜ੍ਹਨਗੇ, ਕੋਈ ਪੱਗ ਨਹੀਂ ਸੀ ਬੰਨ੍ਹ ਸਕਦਾ। ਕਿੰਨ ਕਿੰਨ ਦਮਾਲੇ, ਮਹਾਰਾਜ ਕਹਿੰਦੇ ਇੱਕ ਨਹੀਂ ਦੋ ਮਾਲੇ ਦਮਾਲੇ ਦੋ ਦੋ ਸਜਾਵਾਂਗੇ। ਉਹ ਕਹਿੰਦੇ ਸੀ ਕੋਈ ਸ਼ਾਸਤਰ ਨਹੀਂ, ਮਹਾਰਾਜ ਕਹਿੰਦੇ ਤਿੰਨ ਫੁੱਟੀ ਗਾਤਰੇ ਤੇ ਹੱਥ 'ਚ ਬਰਛੇ ਰੱਖਾਂਗੇ। ਉਹ ਕਹਿੰਦੇ ਚਾਰ ਬੰਦੇ ਇਕੱਠੇ ਨਹੀਂ ਹੋਣ ਦੇਣੇ, ਉਹ ਲੈ ਕੇ ਅੰਬਾਲੇ ਤੱਕ। ਜਦੋਂ ਮਹਾਰਾਜ ਨੇ ਇਕੱਠ ਕਰਤਾ ਉਹਨੂੰ ਲੱਗਾ ਤਾਂ ਦਿੱਲੀ ਵੱਲ ਨੂੰ ਤੁਰ ਪਏ, ਫਿਰ ਮਿੰਨਤਾਂ ਕੀਤੀਆਂ ਸਰਕਾਰ ਨੇ। ਅਸੀਂ ਜਿਹੜੀਆਂ ਗੱਲਾਂ ਇਤਿਹਾਸ ਆ, ਦੇਖੋ ਨਗਰ ਕੀਰਤਨ ਉੱਥੇ ਆਰੰਭ ਹੋਇਆ। ਕਲਗੀਧਰ ਜੀ ਨੇ ਐਸੀ ਵਸਤ ਜਗਤ ਮੈਂ ਨਹੀਂ, ਮਹਾਰਾਜ ਕਹਿੰਦੇ ਜੋ ਮੈਂ ਦਈ ਖਾਲਸੇ ਨਹੀਂ। ਤੇ ਦੂਜੀ ਗੱਲ, ਉਹ ਪੁੱਤ ਵਾਰ ਕੇ ਕਲਗੀਆਂ ਵਾਲਾ ਤੇ ਸੁੱਖਾਂ ਮੰਗੇ ਪੰਥ ਦੀਆਂ। ਪੰਥ ਅੱਜ ਆਪਸ ਵਿੱਚ ਹੀ ਖੇਰੂ ਖੇਰੂ ਹੋਇਆ ਫਿਰੇ, ਤੇ ਉਹਦੀ ਕਲਗੀਧਰ ਦੀ ਖੁਸ਼ੀ ਤੇ ਨਹੀਂ ਨਾ। ਅੱਜ ਕਲਗੀਧਰ ਜੀ ਵੀ ਖੁਸ਼ ਹੋਣਗੇ ਵੀ ਪੰਥ ਇਕੱਠਾ ਹੋ ਕੇ ਬੈਠਿਆ। ਵੇਖੋ ਖਵਾਰੀ ਆਪਾਂ ਕਹਿੰਦੇ ਨਾ, ਖੁਆਰ ਹੋਏ ਸਭ ਮਿਲੇਂਗੇ ਕਹਿੰਦੇ ਆ, ਪਰ ਅਸਲ ਦੇ ਵਿੱਚ ਮਲੇਂਗੇ ਹੀ ਆ। ਜੇ ਖੁਆਰੀ ਖੁਆਰ ਹੋਏ ਸਭ ਮਲੇਗੇ, ਦਲੇ ਮਲੇ ਜਾਏਂਗੇ, ਬਚੇ ਸ਼ਰਨ ਜੋ ਹੋਏ ਉਹ ਬਚਣੇ ਜਿਹੜੇ ਸ਼ਰਨ ਚ ਹੋਣਗੇ ਰਹਿਣਗੇ। ਜੇ ਅਸੀਂ ਮਹਾਰਾਜ ਦੀ ਸ਼ਰਨ ਚ ਹੀ ਨਹੀਂ, ਮਹਾਰਾਜ ਨਾਲ ਹੀ ਵਾਦੀਆਂ ਕਰਨ ਲੱਗੇ, ਦੱਸੋ ਕੀ ਖੱਟਾਂਗੇ। ਅੱਜ ਬਹੁਤ ਚੰਗਾ ਲੱਗਾ, ਸਾਰੇ ਪੰਥ ਇਕੱਤਰਿਤ ਹੋਇਆ, ਕਾਰ ਸੇਵਾ ਵਾਲੇ ਸਾਰੇ ਮਹਾਂਪੁਰਖ, ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਵੀ ਉਹ ਵੀ ਹਾਜ਼ਰ ਸੀ।
ਬਾਬਾ ਬਲਵੀਰ ਸਿੰਘ ਜੀ ਨੇ ਵੀ ਇੱਕ ਸਖਤ ਇੱਕ ਸੰਦੇਸ਼ ਦਿੱਤਾ ਵੀ ਅਗਰ ਮਰਿਆਦਾ ਅਨੁਸਾਰ ਰਹੋਗੇ ਤਾਂ ਨਿਹੰਗ ਸਿੰਘ ਜਥੇਬੰਦੀ ਨਾਲ ਹੈ, ਅਗਰ ਤੁਸੀਂ ਮਰਿਆਦਾ 'ਚ ਨਹੀਂ ਰਹੋਗੇ ਤਾਂ ਸਾਡਾ ਸਾਥ ਜਿਹੜਾ।
ਨਹੀਂ, ਮੈਂ ਕਿਹਾ ਜੀ ਇਹ ਬਹੁਤ ਵੱਡੀ ਗੱਲ ਕਹੀ ਆ ਉਹਨਾਂ ਔਰ ਸਹੀ ਆ। ਤੇ ਦੂਜੀ ਗੱਲ, ਜਿਹੜੇ ਹੁਕਮਨਾਮੇ ਪਹਿਲਾਂ ਲਾਗੂ ਆ, ਉਹ ਹੁਕਮਨਾਮਿਆਂ ਦੇ ਉੱਤੇ ਖੜਨਾ ਪਏਗਾ, ਉਹਨਾਂ ਹੁਕਮਨਾਮਿਆਂ ਤੋਂ ਚੇਂਜ ਨਹੀਂ ਹੋ ਸਕਦੇ। ਇਹ ਬਹੁਤ ਵੱਡੀ ਗੱਲ ਕਹੀ ਆ ਵੀ ਜੇ ਹੋਣਗੇ ਤਾਂ ਸਾਨੂੰ ਮਨਾਉਣੇ ਵੀ ਆਉਂਦੇ ਆ। ਨਿਹੰਗ ਸਿੰਘ ਖੜੇ ਹੀ ਕਰਕੇ ਤੇ ਅੱਜ ਦੁਬਾਰਾ ਦਸਤਾਰਬੰਦੀ ਹੋਈ ਆ, ਨਹੀਂ ਤਾਂ ਸਾਢੇ ਤਿੰਨ ਵਜੇ ਤਿੰਨ ਵਜੇ ਉਹ ਤਾਂ ਹੋ ਗਿਆ ਸੀ। ਪਰ ਇਹਦੇ ਵਿੱਚ ਗਿਆਨੀ ਕੁਲਦੀਪ ਸਿੰਘ ਜੀ ਹੋਰੀਂ ਵੀ ਨਿਮਰਤਾ ਦਿਖਾਈ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਜੀ ਹੋਰੀਂ ਉਹਨੇ ਵੀ ਨਿਮਰਤਾ ਦਿਖਾਈ ਆ। ਨਿਵੈ ਸੋ ਗੌਰਾ ਹੋਏ, ਨਿਭਣ ਨਾਲ ਕੋਈ ਮਾੜਾ ਨਹੀਂ ਹੁੰਦਾ, ਭਾਰਾ ਹੀ ਹੁੰਦਾ। ਤੇ ਦੂਜੀ ਗੱਲ ਫਿਰ ਮੈਂ ਬੇਨਤੀ ਕਰਾਂ, ਜਿਹੜੇ ਪੰਥ ਨੂੰ ਅੱਜ ਇਧਰੋਂ ਉਧਰੋਂ ਬੇਲੋੜੇ ਵਿਵਾਦ ਘੇਰ ਰਹੇ ਆ, ਉਹਨਾਂ ਤੋਂ ਬਚਣ ਲਈ ਵੀ ਤਾਂ ਸਾਨੂੰ ਕੁਝ ਕਰਨਾ ਪੈਣਾ। ਦੂਜੀ ਗੱਲ, ਜੋ ਪਹਿਲਿਆਂ ਸਿੰਘ ਸਾਹਿਬਾਨਾਂ ਨੇ ਕੀਤਾ ਉਹ ਕਾਇਮ ਰਿਹਾ ਜਾਵੇ ਉੱਤੇ, ਤੇ ਹੁਣ ਐਸੇ ਫੈਸਲੇ ਲਏ ਜਾਣ ਜਿਹਦੇ ਨਾਲ ਪੰਥ ਦੇ ਵਿੱਚ ਏਕਤਾ ਹੋਵੇ ਤੇ ਪੰਥ ਦੀ ਚੜ੍ਹਦੀ ਕਲਾ ਹੋਵੇ। ਇੱਕ ਚੇਤੇ ਰੱਖਿਓ, ਜਿਹੜਾ ਦੇਸ਼ ਲਈ, ਕੌਮ ਲਈ, ਪੰਥ ਲਈ, ਗ੍ਰੰਥ ਲਈ, ਧਰਮ ਲਈ ਕੁਝ ਕਰਦਾ ਨਾ, ਉਹਦਾ ਸਤਿਕਾਰ ਵੱਧਦਾ ਹੀ ਵੱਧਦਾ। ਜਿਹੜਾ ਪੰਥ ਲਈ ਮਰ ਮਿਟਣ ਨੂੰ ਵੀ ਤਿਆਰ ਹੁੰਦਾ, ਉਹ ਮਰ ਕੇ ਵੀ ਨਹੀਂ ਮਰਦਾ, ਤੇ ਜਿਹੜਾ ਰੋਜ਼ ਮਰਨੇ ਤੋਂ ਡਰਦਾ, ਉਹ ਦਿਹਾੜੀ ਸੌ ਵਾਰੀ ਮਰਦਾ। ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਨੂੰ ਐਵੇਂ ਨਹੀਂ ਦੁਨੀਆ ਅੱਜ ਵੀ ਯਾਦ ਕਰਦੀ, ਅੱਜ ਵੀ ਉਹਨਾਂ ਦੀਆਂ ਯਾਦਾਂ ਕਾਇਮ ਨੇ ਤੇ ਅੱਜ ਵੀ ਮਹਾਰਾਜ ਕਿਰਪਾ ਕਰੇ ਪੰਥ ਦੀਆਂ ਗੂੰਜਾਂ ਪੈਂਦੀਆਂ ਤੇ ਪੈਂਦੀਆਂ ਹੀ ਰਹਿਣ। ਮੇਰਾ ਕਲਗੀਆਂ ਵਾਲਾ ਮਿਹਰਾਂ ਕਰੇ ਆਪਾਂ ਸਾਰਿਆਂ ਨੂੰ। ਕਿਤੇ ਵੀ ਐਸੀ ਗੱਲ ਨਹੀਂ ਅੱਜ ਕਰਨੀ ਚਾਹੀਦੀ ਜਿਹਦੇ ਵਿੱਚ ਪੰਥ ਦਾ ਨੁਕਸਾਨ ਹੋਵੇ, ਜਿਹਦੇ ਵਿੱਚ ਪੰਥ ਵਿੱਚ ਫੁੱਟ ਪਵੇ। ਇੱਕ ਇਤਫਾਕ ਵਿੱਚ ਆਓ, ਖਾਲਸੇ ਪੰਥ ਦੀਆਂ ਜੈ ਜੈਕਾਰਾਂ ਕਰੋ। ਪਤਾ ਨਹੀਂ ਕਦੋਂ ਕਿਹਨੇ ਅੱਖਾਂ ਮੀਟ ਜਾਣਾ। ਆ ਸੋਚਿਆ ਸੀ ਉਹ ਗਾਇਕ ਵਿਚਾਰਾ, ਉਹਦੇ ਕੋਲ ਕਿੰਨਾ ਪੈਸਾ ਆਇਆ, ਉਹ ਸ਼ੌਕ ਹੀ ਉਹਦਾ ਦੁਸ਼ਮਣ ਬਣ ਗਿਆ ਜਾਂ ਆਪਣੀ ਉਹਦੇ ਦੁਸ਼ਮਣ ਬਣ ਗਏ। ਬੜਾ ਕੁਝ ਨਿਕਲਣ ਨੂੰ ਸੁਣਨ ਨੂੰ ਮਿਲ ਰਿਹਾ। ਇਹ ਧਿਆਨ ਰੱਖੋ, ਕੋਈ ਪਤਾ ਨਹੀਂ ਕਿਆ ਬਸਾਸਾ ਇਸ ਭਾਂਡੇ ਕਾ, ਇਤਨਾ ਕ ਲਾਗੇ ਠਨਕਾ। ਐ ਮਾੜੀ ਜਿਹੀ ਚੋਟ ਵੱਜੀ, ਇਹ ਤਿੜਕ ਜਾਣਾ। ਇਹ ਘੜਾ, ਇਹ ਸਵਾਸਾਂ ਦੀ ਪੂੰਜੀ, ਇਹ ਪੰਛੀ ਜਦੋਂ ਉੱਡ ਗਿਆ ਨਾ, ਇਹਨ ਮੁੜ ਕੇ ਨਹੀਂ ਫਿਰ ਆਉਣਾ। ਇਕੱਠੇ ਹੋਵੋ, ਚੜ੍ਹਦੀ ਕਲਾ ਚ ਰਹੋ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।